ਜੀ, ਮੈਂ ਰਜੇਸ਼ ਕੁਮਾਰ ਐਡਵੋਕੇਟ।
ਕਿਹੜੇ ਮਹੱਲੇ 'ਚ ਰਹਿੰਦੇ ਹੋ, ਕੀ ਗੱਲ?
ਮੈਂ ਜਵਾਹਰ ਨਗਰ ਦਾ ਵਸਨੀਕ ਹਾਂ। ਸਾਡੇ ਮਹੱਲੇ ਦੇ ਵਿੱਚ, ਸਾਡੇ ਘਰ ਦੇ ਵਿੱਚ ਅੱਜ ਦੁਪਹਿਰ ਦੇ ਟਾਈਮ ਤੇ ਕੋਈ ਗਲੀ 'ਚ ਚਿੱਟਾ ਲੈਣ ਆਇਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਤ ਹੋ ਰਹੀ ਹੈ, ਜਿਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ 1053 ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਤਾਂ ਬਣਾਇਆ ਹੀ, ਪਰ ਇਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਵੀ ਬਚਾਅ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦੇ ਕੋਲ 144 ਅਤਿ ਆਧੁਨਿਕ ਵਾਹਨ ਹਨ, ਜੋ ਸਪੀਡ ਗਨ, ਅਲਕੋਮੀਟਰ, ਈ ਚਲਾਨ ਮਸ਼ੀਨਾਂ ਅਤੇ AI ਸਮਰਥਿਤ ਸਮਾਰਟ ਮਕੈਨਿਜ਼ਮ ਵਰਗੇ ਅਤਿ ਆਧੁਨਿਕ ਯੰਤਰਾਂ ਦੇ ਨਾਲ ਵੀ ਲੈਸ ਹਨ। SSF ਦੇ ਹੋਂਦ 'ਚ ਆਉਣ ਤੋਂ ਬਾਅਦ ਸੜਕ ਹਾਦਸਿਆਂ 'ਚ ਮੌਤ ਦਰ ਘਟੀ ਹੈ।
punjab ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ, ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ, SSF। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ SSF ਕਰਕੇ ਕਿੰਨੀਆਂ ਮੌਤਾਂ ਘਟ ਗਈਆਂ। ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ 50% ਵੀ ਘਟਾ ਲਿਆ, 3000 ਬੰਦੇ ਦੀ ਜਾਨ ਬਚ ਜੂਗੀ ਜੀ, 3000 ਬੰਦੇ।
ਸੜਕ ਸੁਰੱਖਿਆ ਫੋਰਸ ਦੇ 24 ਘੰਟੇ ਮੌਜੂਦ ਰਹਿਣ ਦੇ ਚਲਦਿਆਂ ਅਪਰਾਧ ਦਰ ਘਟੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਜੋ ਕਿ ਉਹਨੇ ਸਾਡੇ ਘਰ ਦੇ ਵਿੱਚ ਸਿੱਟਿਆ ਤੇ ਜੋ ਅਸੀਂ ਰੌਲਾ ਪਾ ਕੇ ਮੌਕੇ ਦੇ ਉੱਤੇ ਉਹ ਬੰਦਾ ਪੁਲਿਸ ਨੂੰ ਬੁਲਾ ਕੇ ਫੜਾਤਾ। ਉਸ ਵਿਸ਼ੇ ਦੇ ਵਿੱਚ SHO ਸਾਹਿਬ ਰਾਊਂਡ ਤੇ ਸੀਗੇ ਤੇ ਮੇਰਾ ਜੂਨੀਅਰ ਅਮਿਤ ਲੁਥਰਾ, ਜੋ ਮੇਰੇ ਕੋਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਿਹਾ, ਉਹ ਮੈਨੂੰ ਛੱਡਣ ਲਈ ਘਰੇ ਆਇਆ ਸੀਗਾ। ਇਸ ਬਹਿਸਬਾਜ਼ੀ ਦੇ ਵਿੱਚ ਪਤਾ ਨਹੀਂ ਕਿੱਥੋਂ ਇਹ ਔਰਤਾਂ ਨੇ ਆ ਕੇ ਇਹਦੇ ਉੱਤੇ ਹਮਲਾ ਕਰਤਾ। ਹਮਲਾ ਕਰਨ ਤੋਂ ਬਾਅਦ ਉਸ ਵੇਲੇ ਮੌਕੇ ਦੇ ਉੱਤੇ SHO ਅਤੇ ਚੌਂਕੀ ਇੰਚਾਰਜ ਸਾਹਮਣੇ ਸੀਗੇ, ਉਹਨਾਂ ਦੇ ਸਾਹਮਣੇ ਹੀ ਕਾਰਵਾਈ ਕੀਤੀ ਇਹਨਾਂ ਨੇ। ਇਹਨਾਂ ਦੇ ਵਿੱਚ ਐਡੀ ਦਲੇਰੀ ਆ, ਐਡੀ ਦਲੇਰੀ ਨਾਲੇ ਪੈ ਗਈਆਂ ਉਸ ਮੁੰਡੇ ਨੂੰ ਤੇ ਸਾਰੇ ਮਹੱਲੇ ਨੇ ਰਲ ਕੇ ਉਸ ਮੁੰਡੇ ਨੂੰ ਇਹਨਾਂ ਕੋਲੋਂ ਛੁਡਾਇਆ।
ਐਡਵੋਕੇਟ ਸਾਹਿਬ, ਜਦੋਂ ਬੀਬੀਆਂ ਦੇ ਨਾਲ ਗੱਲਬਾਤ ਹੋਈ, ਉਹਨਾਂ ਦਾ ਇਹ ਕਹਿਣਾ ਸੀ ਜਿਹੜੇ ਐਡਵੋਕੇਟ ਆਪ ਨੇ ਉਹ ਚਿੱਟਾ ਵੀ ਵੇਚਦੇ, ਜਿਹੜਾ ਉਹਨਾਂ ਦੇ ਰਿਸ਼ਤੇਦਾਰ ਨੇ ਉਹ ਵੀ ਵੇਚਦੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਚਲੋ, ਉਹ ਤਾਂ ਉਹਨਾਂ ਨੇ ਹੁਣ ਜੋ ਕਹਿਣਾ ਆ, ਉਹ ਸਰਕਾਰ ਨੂੰ ਵੀ ਪਤਾ ਤੇ ਮਹੱਲੇ ਨੂੰ ਵੀ ਪਤਾ, ਸਾਰਿਆਂ ਨੂੰ। ਪਿਛਲੇ ਲੰਬੇ ਸਮੇਂ ਤੋਂ ਪਿਛਲੇ ਲੰਬੇ ਸਮੇਂ ਤੋਂ ਜੋ ਅਸੀਂ ਇੱਥੇ ਹੈਗੇ ਆ ਰਹਿਣ ਵਾਲੇ, ਇੱਥੇ ਦੇ ਵਸਨੀਕ ਆ, ਇਹ ਸਾਰੇ ਮਹੱਲੇ ਨੂੰ ਪਤਾ ਤੇ ਸਾਰਿਆਂ ਨੂੰ ਪਤਾ।
ਹੀ ਹੈ ਕਿਹੜਾ ਵੇਚ ਰਹੇ ਆ।
ਕਿਸੇ ਦੇ ਕਹਿਣ ਨਾਲ ਕੋਈ ਨਹੀਂ ਵੇਚਦਾ। ਜੇ ਕੋਈ ਕਿਸੇ ਦੇ ਕਹਿਣ ਤੇ ਕਹਿ ਦੇਵੇ ਮੋਦੀ ਚਿੱਟਾ ਵੇਚਦਾ, ਤਾਂ ਉਹ ਮੰਨਿਆ ਥੋੜ੍ਹਾ ਜਾਏਗਾ। ਕਿਸੇ ਦੇ ਕਹਿਣ ਨਾਲ ਕੋਈ ਨਹੀਂ ਮੰਨਦਾ। ਡੋਪ ਟੈਸਟ ਹੋ ਜਾਣੇ ਨੇ, ਪਤਾ ਲੱਗ ਜਾਣਾ ਆ ਵੀ ਕਿਹੜਾ ਵੇਚਦਾ ਤੇ ਕਿਹੜਾ ਕਰਦਾ ਆ।
ਉਹ ਜਿਹੜੀ ਲੇਡੀਜ਼ ਹੈ, ਉਹਨੇ ਮੂੰਹ ਕਬੂਲਿਆ, ਕਹਿੰਦੀ ਮੇਰੇ ਭਰਾ ਚਿੱਟਾ ਪੀਂਦਾ ਵਾ।
ਚਲੋ, ਸਾਰਾ ਪਰਿਵਾਰ ਹੀ ਜੋ ਇਹ ਕਹਿ ਰਹੇ ਨੇ, ਉਹ ਕੱਲ ਨੂੰ ਪਤਾ ਲੱਗ ਜਾਏਗਾ। ਅਸੀਂ ਆਪਣੀ ਜੋ ਆ ਦਰਖਾਸਤ ਦੇ ਆਂਦੀ ਆ, ਜੋ ਬਣਦੀ ਕਾਰਵਾਈ ਪੁਲਿਸ ਕਰੇਗੀ। ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਆ, ਪਰ ਪੱਲੇ ਕੱਖ ਨਹੀਂ ਹੈਗਾ।
ਦਾਅਵੇ ਫੇਲ ਹੈ।
ਦਾਅਵੇ ਸਾਰੇ ਫੇਲ ਨੇ। ਸਰਕਾਰ ਬਹੁਤ ਦਾਅਵੇ ਕਰ ਰਹੀ ਆ ਵੀ ਅਸੀਂ ਇਹ ਕਰਤਾ, ਚਿੱਟੇ ਦੇ ਖਿਲਾਫ ਉਹ ਕਰਤਾ, ਪਰ ਸਰਕਾਰ ਕੋਲ ਕੁਝ ਨਹੀਂ ਹੋ ਰਿਹਾ।
ਸੀਨੀਅਰ ਅਧਿਕਾਰੀਆਂ ਨੂੰ ਕੀ ਅਪੀਲ ਹੈ ਜੀ?
ਸੀਨੀਅਰ ਅਧਿਕਾਰੀਆਂ ਨੂੰ ਇਹੀ ਅਪੀਲ ਆ, ਜੇ ਹੁਣ ਇਹ ਮੋਹਤਬਾਰਾਂ ਦੇ ਹੱਥੇ ਪੈਣਗੇ, ਅੱਗੇ ਫਿਰ ਇਹ ਕੀ ਕਰਨਗੇ? ਸਾਹਮਣੇ SHO ਦੇ ਸਾਹਮਣੇ, ਚੌਂਕੀ ਇੰਚਾਰਜ ਦੇ, ਇਹ ਸਾਡੇ ਹੱਥੀਂ ਪੈ ਰਹੇ ਨੇ। ਹੋਰ ਇਸ ਤੋਂ ਵੱਡੀ ਕੀ ਹੋਊਗੀ? ਸਾਰੀ ਉਹਨਾਂ ਦੇ ਕੋਲ, ਉਹਨਾਂ ਦੇ ਸਾਹਮਣੇ ਕਾਰਵਾਈ ਆ, ਉਹਨਾਂ ਕੋਲ ਵੀਡੀਓ ਵੀ ਆ ਸਾਰੀ ਬਣੀ ਪਈ ਆ, ਜੋ ਵੀ ਆ। ਉਹਨਾਂ ਦੀ ਇਨਸਲਟ ਹੋ ਰਹੀ ਸੀਗੀ ਇਸ ਮੁੰਡੇ ਨੇ, ਜਦੋਂ SHO ਸਾਹਿਬ ਨਾਲ ਉਹ ਫਾਲਤੂ ਬੋਲ ਰਹੇ ਸੀ, ਸਿਰਫ ਇਹਨੇ ਵੀਡੀਓ ਦੇ ਵਿੱਚ ਇਹੀ ਕਿਹਾ ਵੀ ਜੇ ਪੁਲਿਸ ਨੂੰ ਗਲਤ ਬੋਲਿਆ ਜਾ ਰਿਹਾ ਤੇ ਹੋਰ ਇੱਥੇ ਕੀ ਹੋਏਗਾ? ਇੰਨੀ ਗੱਲ ਕਹਿਣ ਤੇ ਇਹਦੇ ਤੇ ਉਹਨਾਂ ਨੇ ਹਮਲਾ ਕਰਤਾ।
ਕੀ ਨਾਮ ਹੈ ਤੁਹਾਡਾ, ਕੀ ਗੱਲਬਾਤ ਹੋਈ?
ਐਡਵੋਕੇਟ ਅਮਿਤ ਲੂਥਰਾ, ਮੈਂ ਰਜੇਸ਼ ਜੀ ਨਾਲ ਇੰਟਰਨਸ਼ਿਪ ਦੇ ਵਿੱਚ ਹੈਗਾ 12 ਸਾਲ ਦੇ ਵਿੱਚੋਂ ਤੇ ਮੈਂ ਇਹਨਾਂ ਨੂੰ ਘਰੇ ਸ਼ਾਮ ਛੱਡਣ ਆਇਆ ਤੇ ਦੇਖਿਆ ਕਿ ਇੱਥੇ ਭੀੜ ਜਮ੍ਹਾਂ ਹੋਈ ਪਈ ਸੀ ਇਹਨਾਂ ਦੇ ਘਰ ਦੇ ਬਾਹਰ। ਪੁਲਿਸ ਰਾਊਂਡ ਅਪ ਤੇ ਸੀਗੀ ਤੇ ਰਾਊਂਡ ਅਪ ਤੇ ਹੋਣ ਤੋਂ ਬਾਅਦ ਪੁਲਿਸ ਇਹਨਾਂ ਨੂੰ ਤੂੰ ਤੂੰ ਮੈਂ ਮੈਂ ਆਪਸ 'ਚ ਮਹੱਲੇ ਵਾਲੇ ਦੀ ਹੋ ਗਈ, ਜਿਸ 'ਚ ਮੇਰਾ ਕੋਈ ਕੰਸਰਨ ਨਹੀਂ। ਮੈਂ ਸਾਈਡ ਤੇ ਖੜਾ ਤੇ ਮੇਰੇ ਹੱਥੀਂ ਪੈ ਗਈਆਂ, ਕੁਝ ਲੇਡੀਜ਼ ਪੈ ਗਈਆਂ, ਮੈਂ ਨਹੀਂ ਜਾਣਦਾ ਉਹਨਾਂ ਨੂੰ, ਤੇ ਲੇਡੀਜ਼ ਹੱਥੀਂ ਪੈ ਗਈਆਂ, ਪੁਲਿਸ ਦੇ ਸਾਹਮਣੇ ਹੀ ਪੈ ਗਈਆਂ। ਤੇ ਬਾਕੀ ਫਿਰ ਉਸ ਤੋਂ ਬਾਅਦ ਅਸੀਂ ਇੰਚਾਰਜ ਸਾਹਿਬ ਕੋਲ ਗਏ ਹਾਂ ਤੇ ਉਹਨਾਂ ਨੇ ਕਿਹਾ ਆਪਣੀ ਦਰਖਾਸਤ ਲਗਾਓ, ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਤੁਹਾਡੇ ਕੋਲ ਸੋਨੇ ਦੀ ਚੈਨ ਵੀ ਪਾਈ?
ਉਹ ਚੈਨ ਟੁੱਟ ਗਈ, ਹਾਂ, ਪਤਾ ਨਹੀਂ ਕਿੱਥੇ ਗਈ।
ਤੇ ਕੀ ਕਹਿਣਾ ਚਾਹੋਗੇ ਜੀ, ਮੁਹੱਲੇ 'ਚ ਇਲਾਕੇ ਦੇ ਲੋਕਾਂ ਵੱਲੋਂ ਜਿਹੜਾ ਆਰੋਪ ਲਾਇਆ ਗਿਆ ਚਿੱਟਾ ਬਹੁਤ ਵਿਕਦਾ ਤੇ ਐਡਵੋਕੇਟ ਦਾ ਵੀ ਕੁੱਟਮਾਰ ਹੋਈ ਹੈ, ਕੀ ਕਹਿਣਾ?
ਦੇਖੋ ਜੀ, ਅਸੀਂ ਇਹ ਕਹਿੰਦੇ ਆ, ਸਾਨੂੰ ਚਿੱਟੇ ਵਾਲੇ ਪਿੱਛੇ ਉਹ ਨੱਠੇ ਆਏ ਨੇ। ਉਸ ਤੋਂ ਬਾਅਦ SHO ਮੌਕੇ ਤੇ ਖੜਾ ਔਰ ਚੌਕੀ ਇੰਚਾਰਜ ਖੜਾ, ਮੋਹਤਬਾਰ ਬੰਦੇ ਸਾਰੇ ਖੜੇ ਨੇ। ਸਾਨੂੰ ਉਹਨਾਂ ਨੇ ਫੋਨ ਕੀਤਾ ਕਿ ਇਹਨਾਂ ਦੇ ਘਰੇ ਚਿੱਟੇ ਵਾਲਾ ਵੜਿਆ ਵਿੱਚ ਅੰਦਰ। ਉਸ ਤੋਂ ਬਾਅਦ ਉਹਨਾਂ ਨੇ ਪੂੜੀ ਸਿੱਟੀ ਆ, ਮੁੰਡਾ ਫੜਿਆ ਗਿਆ, ਪੁਲਿਸ ਲੈ ਗਈ। ਉਸ ਤੋਂ ਬਾਅਦ ਦੱਸਾਂ ਕਈ ਕੁਛ ਜਨਾਨੀਆਂ ਦੱਸਾਂ ਆ ਕੇ ਸਾਡੇ ਤੇ ਉਹ ਧਾਵਾਬਾਜ਼ੀ ਕੀਤੀ ਉਹਨਾਂ ਨੇ ਤੇ ਚਿੱਟਾ ਦੱਸਾਂ ਚਿੱਟਾ ਪੀਤਾ ਵੀ ਉਹਨਾਂ ਨੇ ਪੀਤਾ ਹੋਇਆ ਤੇ ਉਹਨੇ ਖਿਲਾਰਿਆ ਸਾਡੇ ਤੇ। ਅਸੀਂ ਇਹ ਚਾਹੁੰਦੇ ਆ, ਕੋਈ ਵੀ ਮੁਹੱਲੇ ਦੇ ਵਿੱਚ ਚਿੱਟਾ ਵੇਚ ਰਿਹਾ ਕੋਈ ਵੀ ਆ, ਆਪਣੇ ਆਪ ਨੂੰ ਸੁਧਰ ਜਵੇ ਉਹ ਵਧੀਆ, ਨਹੀਂ ਤਾਂ ਅਸੀਂ ਦੱਸਾਂ ਡਾਂਗ ਫਰਾਈ ਇਦਾਂ ਦੀ ਕਰਾਂਗੇ ਤੇ ਉਹ ਯਾਦ ਰੱਖਣਗੇ। ਅਸੀਂ ਇਹ ਕਹਿੰਦੇ ਆ।
ਆਪਾਂ ਗੱਲ ਕਰੀਏ, ਆਏ ਦਿਨ ਚਿੱਟੇ ਦੇ ਨਾਲ ਨੌਜਵਾਨਾਂ ਦੀ ਮੌਤਾਂ ਵੀ ਹੋ ਰਹੀਆਂ।
ਬਿਲਕੁਲ, ਚਿੱਟੇ ਦੀਆਂ ਮੌਤਾਂ, ਚਿੱਟੇ ਜਵਾਨ ਜਵਾਨ ਮੌਤਾਂ ਹੋ ਰਹੀ ਹੈ ਚਿੱਟੇ ਦੀ ਆ। ਅਸੀਂ ਕਹਿੰਦੇ ਸੁਧਾਰ ਹੋਣਾ ਚਾਹੀਦਾ, ਚਿੱਟਾ ਬੰਦ ਹੋਣਾ ਚਾਹੀਦਾ। ਠੀਕ ਆ, ਸਰਕਾਰ ਤਾਂ ਬੜੇ ਦਾਅਵੇ ਕਰਦੀ ਆ ਜੀ।
ਸਰਕਾਰ ਤਾਂ ਦਾਅਵੇ ਕਰਦੀ ਚਿੱਟਾ ਖਤਮ ਕਰਤਾ।
ਸਰਕਾਰ ਨੇ ਕੀਤਾ ਕੀ ਆ? ਫੜ ਕੇ ਫੜ ਕੇ ਅੰਦਰ ਭੇਜ ਦਿੰਦੀ, ਉਸ ਤੋਂ ਬਾਅਦ ਫੇਰ ਆ ਜਾਂਦੇ ਆ। ਠੀਕ ਆ, ਉਸ ਤੋਂ ਬਾਅਦ ਉਸ ਤੋਂ ਜ਼ਿਆਦਾ ਗੁੰਡਾਗਰਦੀ ਕਰਦੇ ਨੇ।
ਤੇ ਗੱਲ ਕਰੀਏ ਫਿਰ ਸੀਪੀ ਸਾਹਿਬ ਨੂੰ ਵੀ ਮਿਲੋਗੇ ਤੁਸੀਂ, ਸੀਨੀਅਰ ਅਧਿਕਾਰੀਆਂ ਨੂੰ ਮਿਲੋਗੇ?
ਉਹ ਨਾ ਇਹ ਹਟਣਗੇ, ਉਸ ਤੋਂ ਬਾਅਦ ਸੀਪੀ ਸਾਹਿਬ ਨੂੰ ਮਿਲਾਂਗੇ। ਸੀਪੀ ਦਾ ਸਾਹਿਬ ਨਹੀਂ ਸੁਣਨਗੇ, ਉਸ ਤੋਂ ਬਾਅਦ ਅਸੀਂ ਡੀਜੀਪੀ ਸਾਹਿਬ ਕੋਲ ਜਾਵਾਂਗੇ।
ਡੀਜੀਪੀ ਸਾਹਿਬ ਕੋਲ ਜਾਵਾਂਗੇ,
ਨਹੀਂ ਉਹ ਸੁਣਨਗੇ ਤੇ ਨਾਅਰੇਬਾਜ਼ੀ ਲਾਵਾਂਗੇ, ਰੋਡ ਜਾਮ ਕਰਾਂਗੇ ਅਸੀਂ।
ਰੋਡ ਜਾਮ ਕਰਾਂਗੇ, ਧਰਨਾ ਲਾਵਾਂਗੇ।
ਗੱਲ ਕਰੀਏ, ਬੀਬੀਆਂ ਦੇ ਨਾਲ ਵੀ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਚਿੱਟਾ ਵਿਕਦਾ ਹੈ ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਕਾਰਨ ਕੀ ਸਮਝਦੇ ਹੋ?
ਨਹੀਂ, ਪੁਲਿਸ ਕਾਰਵਾਈ ਕਰਦੀ ਆਪਣੀ ਜਗ੍ਹਾ ਤੇ। ਕਾਰਨ ਦੱਸਾਂ ਕੀ ਹਾਲਾ, ਵਿੱਚ ਚੰਦ ਬੰਦੇ ਕਈ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਠੀਕ ਨਹੀਂ? ਚਿੱਟਾ ਬਹੁਤ ਜ਼ਿਆਦਾ ਵਿਕ ਰਿਹਾ। ਅਸੀਂ ਇੱਕੋ ਹੀ ਇਹ ਗੱਲ ਨੂੰ ਕਹਿੰਦੇ ਆ, ਇਹ ਸਾਡੇ ਮੁਹੱਲੇ ਦੇ ਵਿੱਚੋਂ ਚਿੱਟੇ ਦਾ ਨਿਸ਼ਾਨ ਖਤਮ ਅਪੀਲ ਕਰਦੇ ਆ ਸਰਕਾਰ ਅੱਗੇ ਔਰ ਮੁਲਾਜ਼ਮਾਂ ਅੱਗੇ, ਤੇ ਸਾਡੇ ਮੁਹੱਲੇ ਦੇ ਵਿੱਚੋਂ ਚਿੱਟਾ ਖਤਮ ਕੀਤਾ ਜਾਵੇ, ਠੀਕ ਹੈ ਜੀ। ਦੂਸਰਾ ਨੰਬਰ ਇਹ ਆ, ਸਾਡੇ ਸੀਨੀਅਰ ਵਕੀਲ ਸਾਹਿਬ ਸਾਡੇ ਮੁਹੱਲੇ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਨਾਲ ਕਿਹੜੇ 12 ਸਾਲ ਹੋ ਗਏ ਕੰਮ ਕਰਦੇ ਮੁੰਡੇ ਨੂੰ, ਉਹ ਛੱਡਣ ਆਏ ਵਕੀਲ ਸਾਹਿਬ ਨੂੰ, ਉਹਨਾਂ ਦੇ ਜਨਾਨੀਆਂ ਦੱਸਾਂ ਗਲ ਪੈ ਗਈ ਆ, ਕਿਹੜੀ ਆ ਮੁਹੱਲੇ ਤੋਂ ਬਾਹਰ ਆ ਥੋੜ੍ਹੀ ਜਿਹੀ ਆ, ਉਹਦੇ ਚੰਡ ਮਾਰੀ, ਠੀਕ ਹੈ, ਚੰਡ ਮਾਰੀ। ਆ ਮੁੰਡਾ ਜੀ, ਇਹਨਾਂ ਨਾਲ ਗੱਲ ਕਰੋ।
ਭੈਣੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਰਤੀ।
ਕਿਹੜੇ ਮਹੱਲੇ 'ਚ ਰਹਿੰਦੇ ਹੋ?
ਜਵਾਹਰ ਕੈਂਪ 'ਚ।
ਕੀ ਗੱਲਬਾਤ ਹੋਈ ਹੈ?
ਅਸੀਂ ਇੱਥੇ ਸਾਰੇ ਇਹ ਕਹਿ ਰਹੇ ਸੀ ਕਿ ਚਿੱਟਾ ਵਿਕਦਾ ਇੱਥੇ, ਸਾਰੇ ਗੱਲ ਕਰ ਰਹੇ ਸੀ। ਉਧਰੋਂ ਕੁੜੀ ਆਈ, ਉਹ ਬੋਲ ਬਹੁਤ ਜ਼ਿਆਦਾ ਰਹੀ ਸੀਗੀ। ਅਸੀਂ ਉਹਨੂੰ ਕਿਹਾ ਵੀ ਤੂੰ ਨਾ ਬੋਲ। ਅਸੀਂ ਕਾਫੀ ਚਿਰ ਉਹਨੂੰ ਹਟਾਈ ਜਾ ਰਹੇ ਸੀ, ਸਾਰੀਆਂ ਲੇਡੀਜ਼ ਹਟਾ ਰਹੀਆਂ ਸੀ। ਪਹਿਲਾਂ ਤਾਂ ਉਹ ਪੁਲਿਸ ਵਾਲਿਆਂ ਦੇ ਨਾਲ ਹੱਥੀਂ ਪਈ। ਉਹ ਕਹਿੰਦੇ ਤੁਸੀਂ ਇਹਦੀ ਵੀਡੀਓ ਬਣਾਓ। ਆਪਣੀ ਭੈਣ ਨੂੰ, ਸਿਸਟਰ ਨੂੰ ਕਹਿ ਰਹੀ ਕਿ ਆਪਣੀ ਵੀਡੀਓ ਬਣਾਓ, ਇਹਦੀ ਵੀਡੀਓ ਬਣਾਓ, ਇਹ ਮੈਨੂੰ ਨਾ, ਇਹ ਮੇਰੇ ਨਾਲ ਕਿੱਦਾਂ ਬਦਤਮੀਜ਼ੀ ਨਾਲ ਬੋਲਦਾ ਪਿਆ ਆ। ਤੇ ਉਹਨੂੰ ਅਸੀਂ ਸਾਰੇ ਠਾ ਰਹੇ, ਸਾਰੀ ਲੇਡੀਜ਼ ਠਾ ਰਹੀ ਆ, ਉਹ ਹਟ ਨਹੀਂ ਰਹੀ। ਅਸੀਂ ਉਹਨੂੰ ਪਿੱਛੇ ਤੱਕ ਛੱਡਣ ਗਏ, ਫਿਰ ਘੁੰਮ ਘੁਮਾ ਕੇ ਉਹ ਆਈ। ਉਹਨੇ ਉੱਥੇ ਮੁੰਡਾ ਖੜਾ ਸੀ ਅਮਿਤ, ਉਹਦੇ ਐਡਵੋਕੇਟ ਅਮਿਤ ਖੜਾ ਸੀ, ਉਹਦੇ ਚਪੇੜ ਮਾਰੀ। ਫੇਰ ਜੀ, ਫੇਰ ਜਦੋਂ ਉਹ ਨਹੀਂ ਹਟੀ।
ਜਿਨ੍ਹਾਂ ਨੇ ਚਪੇੜ ਮਾਰੀ ਉਹ ਚਿੱਟੇ ਦਾ ਕਾਰੋਬਾਰ ਕਰਦੇ ਆ?
ਨਹੀਂ, ਉਹ ਐਡਵੋਕੇਟ ਆ, ਵਕੀਲ ਆ।
ਨਹੀਂ, ਨਹੀਂ, ਜਿਨ੍ਹਾਂ ਨੇ ਵਕੀਲ ਦੇ ਚਪੇੜ ਮਾਰੀ।
ਹਾਂਜੀ ਹਾਂਜੀ, ਉਹ ਕਰਦੀ ਹੈ ਚਿੱਟਾ।
हाँ, वो करती है। ਉਹ ਕਰਦੀ ਹੈ, ਉਹ ਕਰਦੀ ਹੈ।
ਹਾਂਜੀ ਹਾਂਜੀ, ਕਰਦੇ।
ਹਾਂਜੀ, ਬੋਲੋ।
ਹਾਂਜੀ, ਉਹ ਕਰਦੇ ਆ ਚਿੱਟਾ।
ਸਮੇਂ ਤੋਂ ਕਰ ਰਹੀ ਨੇ ਉਹ ਚਿੱਟਾ?
ਕਾਫੀ ਸਮੇਂ ਤੋਂ ਕਰ ਰਹੇ, ਜਦ ਜਦ ਦੀ ਮੇਰਾ ਮੈਰਿਜ ਹੋਈ ਉਸ ਤੋਂ ਪਹਿਲੋਂ ਦੀ।
ਤੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਉਦੋਂ ਕੁੱਟਮਾਰ ਕੀਤੀ?
ਹਾਂਜੀ, ਫਿਰ ਉਹ ਹੁਣ ਉਹ ਬੋਲ ਰਹੀਆਂ ਆ, ਹੁਣ ਵੀ ਹੱਥੀਂ ਵੀ ਬੋਲ ਰਹੀਆਂ, ਹੁਣ ਵੀ ਉਹ ਪੈ ਰਹੀਆਂ, ਹੁਣ ਵੀ ਉਹ ਬੋਲ ਰਹੀਆਂ ਆ, ਗਾਲੀ ਗਲੋਚ ਕੱਢ ਰਹੀਆਂ ਆ, ਮੇਰੀ ਬੇਟੀ ਨੂੰ ਵੀ ਗੰਦਾ ਗੰਦਾ ਬੋਲ ਰਹੀਆਂ ਆ।
ਔਰ ਮੇਰੀ ਬੇਟੀ ਨੂੰ ਗਾਲਾਂ ਕੱਢਦੀ ਹੈ ਤੇ ਮੇਰੀ ਬੇਟੀ ਨੂੰ ਵੀ ਗੰਦੀਆਂ।
ਹੁਣ ਬੋਲਿਓ ਨਾ ਵੀ। ਹਾਂਜੀ, ਪੁਲਿਸ ਕੋਈ
ਉਹ
ਬੇਟੀ
ਕਾਰਵਾਈ ਨਹੀਂ ਕਰ ਰਹੀ?
ਨਹੀਂ ਜੀ, ਹੁਣ ਦੇਖੋ ਹੁਣ ਕਰ ਰਹੀ ਹੈ ਜਾਂ ਨਹੀਂ। ਹੁਣ ਅੱਗੇ ਦੇਖੋ।
नहीं, हमारे हस्बैंड गए हैं FIR।
ਉਹਨਾਂ ਉਹ ਗਏ ਹੋਏ ਆ ਉਹਨਾਂ ਤੋਂ ਪੁਲਿਸ ਵਾਲਿਆਂ ਦੇ ਕੋਲ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਬਸ ਇਹੀ ਆ ਕਿ ਸਾਡੇ ਮੁਹੱਲੇ 'ਚ ਚਿੱਟਾ ਨਹੀਂ ਚੱਲਣਾ ਚਾਹੀਦਾ। ਪ੍ਰਸ਼ਾਸਨ ਕੋਲ ਸਾਡੇ ਕੋਲ ਇਹੀ ਮੰਗ ਆ ਕਿ ਸਾਡੇ ਮੁਹੱਲੇ 'ਚ ਚਿੱਟਾ ਨਹੀਂ ਚੱਲਣਾ ਚਾਹੀਦਾ ਹੈਗਾ, ਚਿੱਟਾ ਬੰਦ ਹੋਣਾ ਚਾਹੀਦਾ, ਕਿਉਂਕਿ
ਕਿੰਨੇ, ਕੌਣ, ਕਿਹੜਾ ਕਿਹੜਾ ਪਰਿਵਾਰ, ਕਿੰਨੇ ਕੁ ਪਰਿਵਾਰ ਵੇਚਦੇ ਆ?
ਕਾਫੀ ਪਰਿਵਾਰ ਹੁਣ ਕਿੰਨੇ ਹੀ ਪਰਿਵਾਰ ਹੈ ਕਿ ਕਿੰਨੇ ਕੁ ਦੱਸੀਏ ਅਸੀਂ ਤੁਹਾਨੂੰ, 5-6 ਘਰ ਆ, ਕਾਫੀ ਆ।
ਤੇ ਗੱਲ ਕਰੀਏ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਚਿੱਟੇ ਨਾਲ?
ਕਾਫੀ ਹੋ ਗਈਆਂ ਜੀ। ਉਹਨੂੰ ਤੁਹਾਨੂੰ ਕਿੱਦਾਂ ਅਸੀਂ ਗਿਣਾਈਏ ਕਿ ਕਿੰਨੀਆਂ ਮੌਤਾਂ ਹੋ ਚੁੱਕੀਆਂ ਵਾ। ਜਵਾਨ ਜਵਾਨ ਮੌਤਾਂ ਹੋਈਆਂ ਜਿਨ੍ਹਾਂ ਦੇ ਘਰ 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 ਖਾਲੀ ਦੇ ਖਾਲੀ ਹੋ ਗਏ ਚਿੱਟੇ ਨਾਲ।
ਕਾਰਵਾਈ ਨਹੀਂ ਕਰਦੀ?
ਨਹੀਂ ਜੀ।
ਹਾਲੇ ਤਾਂ ਕੋਈ ਸੁਣਾ।
ਕੀ ਨਾਮ ਹੈ ਤੁਹਾਡਾ ਜੀ?
ਮੰਜੂ।
ਕਿਹੜੇ ਮਹੱਲੇ 'ਚ ਰਹਿੰਦੇ ਹੋ?
ਇੱਥੇ ਰਹਿੰਦੇ ਜੀ ਕੈਂਪ 'ਚ।
ਚਿੱਟੇ ਦਾ ਕਾਰੋਬਾਰ ਕਿੰਨਾ ਕੁ ਹੁੰਦਾ ਹੈ?
ਬਹੁਤ ਜ਼ਿਆਦਾ ਹੋ ਰਿਹਾ ਸਰ ਇੱਥੇ ਤਾਂ। ਬਸ ਤੁਸੀਂ ਇਹ ਚਿੱਟਾ ਬੰਦ ਕਰਾ ਦਿਓ, ਹੋਰ ਸਾਡੀ ਕੋਈ ਮੰਗ ਨਹੀਂ ਹੈਗੀ।
ਤੇ ਇਲਾਕੇ 'ਚ ਕਿੰਨੇ ਕੁ ਪਰਿਵਾਰ ਚਿੱਟਾ ਵੇਚਦੇ ਆ?
ਬਹੁਤ ਜ਼ਿਆਦਾ ਇੱਥੇ ਹੈਗੇ ਪੰਜ ਛੇ ਘਰ ਵੇਚਦੇ ਆ ਜਿਹੜਾ।
ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਵੀ ਨਹੀਂ ਸੁਣਾਈ ਕਰਦੀ।
ਤੇ ਗੱਲ ਕਰੀਏ ਕਿੰਨੀਆਂ ਕੁ ਮੌਤਾਂ ਹੋ ਗਈਆਂ ਇੱਕ ਪਾਸੇ?
ਇੱਥੇ ਬਥੇਰੇ ਮਰ ਗਏ ਆ ਲੋਕੀ, ਮਰੀ ਜਾਂਦੇ ਚਿੱਟਾ ਪੀ ਪੀ ਕੇ।
ਸਰਕਾਰ ਤਾਂ ਦਾਅਵੇ ਕਰਦੀ ਸੀ ਚਿੱਟਾ ਬੰਦ ਕਰਤਾ ਵਾ।
ਨਹੀਂ ਕੀਤਾ।
ਦੁੱਗਣਾ ਵੀ ਕਰਿਆ ਜੀ ਉੱਥੇ।
ਸਾਡੇ ਮਹੱਲੇ 'ਚ ਜ਼ਿਆਦਾ ਵਾ, ਤੁਸੀਂ ਸਾਡੇ ਮਹੱਲੇ ਦਾ ਬੰਦ ਕਰਾਓ ਬਸ।
ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਨਹੀਂ ਕਾਰਵਾਈ ਕਰਦੀ, ਕਾਰਨ ਪਤਾ ਨਹੀਂ ਹੁਣ ਕੀ ਹੈ।
ਕਾਰਨ? ਮੰਗ ਕੀ ਹੈ ਪ੍ਰਸ਼ਾਸਨ ਤੋਂ?
ਬਸ ਮੰਗ ਇਹੀ ਹੈ, ਬੰਦ ਕਰ ਦਿਓ ਚਿੱਟਾ।
हाँ जी सर।
ਭੈਣੇ, ਕੀ ਨਾਮ ਹੈ ਤੁਹਾਡਾ?
सर, मेरा नाम सिमरन है।
ਕਿਹੜੇ ਮਹੱਲੇ 'ਚ ਰਹਿੰਦੇ ਹੋ ਜੀ?
मैं जवाहर नगर कैंप में रहती हूँ।
ਤੇ ਐਡਵੋਕੇਟ ਦੇ ਉੱਤੇ ਚਿੱਟੇ ਦੇ ਸੁਦਾਗਰਾਂ ਨੇ ਹਮਲਾ ਕੀਤਾ, ਕੀ ਕਹਿਣਾ ਚਾਹੋਗੇ?
ਸਰ, ਅਸੀਂ ਚਿੱਟੇ ਦੀ सवेरे मैं अपने घर में खड़ी थी तो यहाँ चिट्टे वाले सवेरे लड़ाई झगड़ा कर रहे थे, ਗੰਦੀ ਗਾਲਾਂ ਕੱਢ ਰਹੇ ਸੀ। ਮੈਂ ਅੰਦਰੋਂ ਬਾਹਰ ਆ ਕੇ ਉਹਨਾਂ ਨੂੰ ਡਾਂਟਿਆ। फिर मेरे हस्बैंड एडवोकेट साहिल कुमार सोनू हैं, वो बाहर आए, उन्होंने उनको हटाने की कोशिश की तो वो उस टाइम तो बोले नहीं। ਬਾਅਦ ਚੋਂ ਕਹਿੰਦੇ ਦੇਖ ਲੈਂਗੇ ਅਸੀਂ। तो ਕਹਿੰਦੇ ਵੀ ਮੈਂ ਚਿੱਟੇ ਦੀ ਕੰਪਲੇਂਟ ਕਰਨੀ ਹੈ, ਤੁਸੀਂ ਵੀ ਸਾਡੇ ਮਹੱਲੇ ਨਹੀਂ ਆ ਕੇ ਚਿੱਟਾ ਵੇਚੋਗੇ। ਸਾਡੇ ਬੱਚੇ ਤੇ ਸਾਡੀ ਜਨਾਨੀਆਂ 'ਚ, ਸਾਡੇ ਪਰਿਵਾਰ 'ਚ ਗਲਤ ਅਸਰ ਪੜਦਾ ਹੈਗਾ।
ਕਿੰਨਾ ਕੁ ਚਿੱਟਾ ਵਿਕਦਾ ਜੀ ਇੱਥੇ?
ਸਰ, ਬਸ ਕਹਿ ਨਹੀਂ ਸਕਦੇ ਅਸੀਂ, ਬਹੁਤ ਜ਼ਿਆਦਾ ਚਿੱਟਾ ਵਿਕਦਾ ਹੈਗਾ।
ਕਿੰਨੀਆਂ ਕੁ ਮੌਤਾਂ ਹੋਈਆਂ ਤੇ ਹੁਣ ਤੱਕ?
ਸਰ, ਬਹੁਤ ਮੌतें, ਜਵਾਨ ਜਵਾਨ ਬੇਟੇ, ਜਵਾਨ ਜਵਾਨ ਲੜਕੀਆਂ ਇੱਦਾਂ ਹੀ ਜਾ ਰਹੀਆਂ। ਇੱਥੇ ਸਵੇਰੇ ਰਾਤ ਨੂੰ 2:30-3 ਵਜੇ ਵੀ ਕੁੜੀਆਂ ਚਿੱਟਾ ਲੈਣੇ ਆਉਂਦੀਆਂ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
सर, कर देते हैं, जब उनके पास छोटा कम बरामद होता है, उनको छोड़ देते हैं सर।
ਮੰਗ ਕੀ ਕਰਦੇ ਹੋ ਸੀਨੀਅਰ ਅਧਿਕਾਰੀਆਂ ਤੋਂ ਕਿ ਚਿੱਟੇ ਦੀ ਕਾਰਵਾਈ?
ਅਸੀਂ ਕਹਿੰਦੇ ਚਿੱਟਾ ਬਿਲਕੁਲ ਬੰਦ ਹੋਣਾ चाहिए और लड़ाई झगड़े मिनट में यहाँ से ਕਿਰਪਾਨੇ ਤਲਵਾरें चढ़ जाती हैं ਚਿੱਟੇ ਪਿੱਛੇ ਵੀ ਸਾਡਾ ਨਹੀਂ ਵਿਕ ਰਹਾ, ਸਾਡਾ ਨਹੀਂ ਵਿਕ ਰਹਾ।
ਅੱਛਾ, ਰੋਕਣ ਦੀ ਕੋਸ਼ਿਸ਼ ਕੀਤੀ, ਐਡਵੋਕੇਟ ਤੇ ਹਮਲਾ ਕਰਤਾ ਉਹਨਾਂ ਨੇ?
ਹਾਂਜੀ, ਐਡਵੋਕੇਟ ਦੇ उसी लड़की ने करा है, सामने हैगी ਜਿਹੜੀ खड़ी थी।
ਕਿੰਨੇ ਜਣੇ ਨੇ ਹਮਲਾ ਕੀਤਾ? ਕੋਈ ਹਥਿਆਰ ਵੀ ਸੀ ਉਹਨਾਂ ਦੇ ਹੱਥ?
नहीं, सिर्फ उसने हाथ से हमला किया है, फिर उसके ऊपर सारे पड़े हैं सर, उसको हटाने के लिए, अपने सेफ्टी के लिए कि हमारे ऊपर वो कराएं।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੋਨਾ ਜੀ।
ਕਿਹੜੇ ਮਹੱਲੇ 'ਚ ਰਹਿੰਦੇ ਹੋ ਜੀ?
ਜਵਾਹਰ ਨਗਰ ਕੈਂਪ।
ਕੀ ਗੱਲਬਾਤ ਹੋਈ ਜੀ?
ਗੱਲ ਕੁਛ ਵੀ ਨਹੀਂ ਆਈ, ਉਧਰੋਂ ਮੇਰਾ ਭਰਾ ਆਂਦਾ ਪਿਆ ਸੀ, ਠੀਕ ਹੈ, ਲੜਾਈ ਕਿਸੇ ਹੋਰ ਦੀ ਹੁੰਦੀ ਪਈ ਸੀ। ਇੰਚਾਰਜ ਆਇਆ, ਇੰਚਾਰਜ ਮੇਰੇ ਭਰਾ ਦੀ ਤਲਾਸ਼ੀ ਲੈਣ ਲੱਗ ਗਿਆ ਤੇ ਮੈਂ ਕਿਹਾ ਸਰ ਜੀ, ਮੇਰਾ ਭਰਾ ਇੱਦਾਂ ਦਾ ਕੁਛ ਨਹੀਂ ਕਰਦਾ, ਥੋੜਾ ਬਹੁਤਾ ਨਸ਼ਾ ਕਰਦਾ ਸੀ, ਸੈਂਟਰ ਉਹਨੂੰ ਕਿੰਨੇ ਵਾਰੀ ਚੁਕਾਇਆ ਹੋਇਆ ਸੀ, ਠੀਕ ਆ। ਇਹ ਗੱਲ ਹੋਈ ਤੇ ਮਹੱਲੇ ਵਾਲੇ ਕਹਿੰਦੇ ਦਰਵਾਜ਼ਾ ਖੜਕਾਉਂਦੇ। ਮੈਂ ਕਿਹਾ ਅਸੀਂ ਤਾਂ ਆਪ ਇਹਦੇ ਤੋਂ ਦੁਖੀ ਹਾਂ ਆਪਣੇ ਭਰਾ ਤੋਂ, ਠੀਕ ਆ। 5-10 ਜਣੇ ਨਾ ਮਹੱਲੇ ਦੇ ਮੇਰੇ ਬਾਲ ਫੜ ਲਏ ਉਹਨਾਂ ਨੇ, ਬੰਦਿਆਂ ਨੇ 5-6 ਜਣਿਆਂ ਨੇ ਮੇਰੇ ਬਾਲ ਫੜ ਲਏ ਤੇ ਲੇਡੀਜ਼ ਵਾਲਿਆਂ ਨੇ ਵੀ ਮੇਰੇ ਬਾਲ ਫੜ ਲਏ, ਬਈ ਇਹ ਗੱਲ ਤੋਂ ਤੂੰ ਆਪਣੇ ਭਰਾ ਦਾ ਸਾਥ ਦੇਣੀ। ਮੈਂ ਉੱਥੇ ਇੰਚਾਰਜ ਵੀ ਕੋਲ ਖੜਿਆ ਹੋਇਆ ਸੀ। ਮੇਨ ਗੱਲ ਇੰਚਾਰਜ ਮੈਨੂੰ ਉਲਟਾ ਬੋਲਿਆ। ਮੈਂ ਕਮਿਸ਼ਨ ਦੇ ਸਾਹਿਬ ਦੇ ਸਵੇਰੇ ਪੇਸ਼ ਹੋਵਾਂਗੀ, ਮੈਂ ਸਵੇਰੇ ਕਮਿਸ਼ਨ ਸਾਹਿਬ ਦੇ ਪੇਸ਼ ਹੋਣਾ। ਇੰਚਾਰਜ ਸਾਹਿਬ ਥੋੜਾ ਉਲਟਾ ਬੋਲਿਆ, ਉਹਨਾਂ ਕਰਕੇ ਸਾਰੀ ਲੜਾਈ ਬੱਧੀ ਹੈ।
ਕਿੰਨੇ ਹਮਲਾ ਕੀਤਾ ਜੀ ਇਹ?
ਹਮਲਾ ਇਹ ਰਾਜਾ ਹੈ ਵਕੀਲ ਜਾਂ ਇਹ ਰਾਜਾ ਵਕੀਲ ਹੈ, ਬਾਕੀ ਇਹ ਟੋਨੀ ਹੈ, ਉਹ ਗਲੀ 'ਚ ਰਹਿੰਦੇ ਆ ਤੇ ਪੰਜ ਛੇ ਜਣੇ, ਉਹਨਾਂ ਦਾ ਸਾਨੂੰ ਪਤਾ ਨਹੀਂ ਹੈਗਾ।
ਤੇ ਉਹ ਕਹਿੰਦੇ ਚਿੱਟੇ ਦਾ ਕਾਰੋਬਾਰ ਕਰਦੇ ਹੋ।
ਹਾਂਜੀ, ਸਾਡਾ ਕੋਈ ਪ੍ਰੂਫ ਹੈਗਾ ਤਾਂ ਪ੍ਰੂਫ ਕਰਾ ਦਿਓ ਜੀ। ਜੋ ਕਵਾਂਗੇ ਅਸੀਂ ਉਹ ਕਰਾਂਗੇ। ਅਸੀਂ ਡਾਂਸ ਦਾ ਕੰਮ ਕਰਦੇ ਹਾਂ, ਜੋ ਕਹੋਗੇ ਕਰਾਂਗੇ। ਚਿੱਟਾ ਤਾਂ ਇਹਨਾਂ ਦੇ ਘਰ ਘਰ ਪਿਆ ਹੁੰਦਾ, ਜਦੋਂ ਮੈਂ ਫੜਾ ਦੇਣੀ, ਜਦੋਂ ਮਰਜ਼ੀ ਫੜਾ ਦਾਂਗੀ।
ਆ ਫੜਿਓ ਮਾੜਾ ਜਿਹਾ। ਕਹਿੰਦੇ ਪਿਛਲੇ ਕਈ ਸਾਲਾਂ ਤੋਂ ਇਹ ਚਿੱਟੇ ਦਾ ਕੰਮ ਕਰ ਰਹੇ ਨੇ, ਕਈ ਮੁੰਡਿਆਂ ਦੀ ਮੌਤਾਂ ਵੀ ਹੋਈਆਂ।
ਹਾਂ, ਅੱਛਾ ਜੀ, ਸਾਡੇ ਘਰੇ ਹੋਈ ਤਲਾਸ਼ੀ, ਅਸੀਂ ਤਾਂ ਕਹਿੰਦੇ ਸ਼ਰੇਆਮ ਸਾਨੂੰ ਪ੍ਰੂਫ ਦਿਖਾਓ, ਪ੍ਰੂਫ ਕਰਾਓ, ਸਾਨੂੰ ਪ੍ਰੂਫ ਕਰਾਉਂਗੇ, ਜੋ ਕਹੋਗੇ ਤੁਸੀਂ ਅਸੀਂ ਕਰਾਂਗੇ। ਅਸੀਂ ਸਾਡਾ ਭਰਾ ਜ਼ਰੂਰ ਪੀਂਦਾ, ਸਾਡਾ ਜ਼ਰੂਰ ਭਰਾ ਪੀਂਦਾ ਸੀ ਚਿੱਟੇ ਪਾਣਾ।
ਇੱਕ ਮਿੰਟ ਬੀਬੀ, ਇੱਕ ਮਿੰਟ।
ਅਸੀਂ ਡਾਂਸ ਦਾ ਕੰਮ ਕਰਦੇ ਹਾਂ ਅਸੀਂ, ਠੀਕ ਹੈ।
ਹਾਂਜੀ।
ਮੇਰੀ ਮੈਰਿਜ ਹੋ ਗਈ, ਉਸ ਤੋਂ ਬਾਅਦ ਅਸੀਂ ਕਰਦੇ ਨਹੀਂ, ਠੀਕ ਹੈ ਜੀ। ਤੇ ਮੇਰਾ ਭਰਾ ਜ਼ਰੂਰ ਪੀਂਦਾ, ਹਾਂਜੀ, ਜ਼ਰੂਰ ਮੇਰਾ ਭਰਾ ਪੀਂਦਾ। ਅਸੀਂ ਜ਼ਰੂਰ ਆਪਣੇ ਭਰਾ ਤੋਂ ਵੀ।
ਬੰਦ ਕਰ ਲੈ ਯਾਰ। ਹਾਂਜੀ,
ਅਸੀਂ ਆਪਣੇ ਭਰਾ ਤੋਂ ਵੀ ਦੁਖੀ ਸੀ। ਅਸੀਂ ਆਪਣੇ ਭਰਾ ਤੋਂ 10 ਵਾਰੀ ਚੁਕਾਇਆ ਸੈਂਟਰ, ਠੀਕ ਆ ਨਾ? ਸਾਡਾ ਭਰਾ ਜ਼ਰੂਰ ਪੀਂਦਾ ਹੈ। ਇਹ ਮਹੱਲਿਆਂ ਨੇ 5-6 ਜਣਿਆਂ ਨੇ ਮੈਨੂੰ ਹੱਥ ਪਾਇਆ, ਮੇਰੇ ਸਿਰ ਨੂੰ, ਲੇਡੀਜ਼ ਨੂੰ ਹੱਥ ਪਾਇਆ। ਉੱਤੋਂ ਇੰਚਾਰਜ ਆਇਆ, ਇੰਚਾਰਜ ਸਾਹਿਬ ਵੀ ਇਹਨਾਂ ਦੀ ਪੱਖ ਜੀ ਲੈਣ ਲੱਗ ਗਏ। ਪਤਾ ਨਹੀਂ ਇੰਚਾਰਜ ਸਾਹਿਬ ਨੂੰ।
ਤੁਸੀਂ ਚਪੇੜ ਵੀ ਮਾਰੀ ਸੀ ਐਡਵੋਕੇਟ ਤੇ?
ਕਿਸੇ ਦੇ ਨਹੀਂ ਮਾਰੀ ਜੀ, ਪ੍ਰੂਫ ਦਿਖਾ ਦਿਓ, ਪ੍ਰੂਫ ਦਿਖਾਓ। ਹਾਂਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।